ਮੈਂ ਆਨਲਾਈਨ ਤੁਹਾਨੂੰ ਹਾਜ਼ਰੀਆਂ ਵੀ ਦਿਖਾ ਸਕਦਾਗਾ ਕਿ ਜੋ ਮੈਂ ਵਿਆਹ ਵਾਲੀ ਗੱਲ ਕੀਤੀ ਹੈਗੀ, 4, 5, 6 ਆਨਲਾਈਨ ਉਹਦੀ ਹਾਜ਼ਰੀ ਲੱਗੀ ਹੋਈ ਹੈਗੀ ਤੇ ਵਿਆਹ ਵਿੱਚ ਕੰਮ ਕੀਤਾ ਗਿਆ, ਮਨਰੇਗਾ ਵੱਲੋਂ ਦਿਹਾੜੀ ਪਾਈ ਗਈ ਹੈਗੀ। ਆਪਦੇ ਚਹੇਤਿਆਂ ਨੂੰ ਤਾਂ ਇਹ ਕੰਮ ਦੇਈ ਜਾ ਰਹੇ ਨੇਗੇ ਵੀ ਹਾਂ, ਉਹਨਾਂ ਲਈ ਤਾਂ ਮਾਸਟਰ ਨਿਕਲ ਰਹੇ ਨੇਗੇ। ਜਦੋਂ ਕੋਈ ਦੂਜਾ ਬੰਦਾ ਕੰਮ ਮੰਗਣੇ ਆਂਦਾ, ਉਦੋਂ ਕਹਿੰਦੇ ਨਹੀਂ, ਤੁਹਾਡਾ ਕਿਸੇ ਦਾ ਆਧਾਰ ਕਾਰਡ ਅਟੈਚ ਨਹੀਂ ਹੈਗਾ, ਤੁਹਾਡਾ ਕਿਸੇ ਦਾ ਕੋਈ ਆ ਨਹੀਂ ਹੈਗਾ ਕੋਈ ਪ੍ਰੂਫ, ਤੁਹਾਨੂੰ ਕੰਮ ਤੇ ਕੋਈ ਨਾਮ ਤੁਹਾਡਾ ਆਇਆ ਨਹੀਂ ਹੈਗਾ, ਸਿਸਟਮ ਚੱਕ ਨਹੀਂ ਰਿਹਾ, ਤੁਹਾਡੀ ਹਾਜ਼ਰੀ ਨਹੀਂ ਪੈਣੀਗੀ। ਅੱਧੇ ਬੰਦੇ ਜਿਨ੍ਹਾਂ ਦਾ ਨਿਕਲਿਆ ਹੈ ਮਾਸਟਰ ਦੇ ਵਿੱਚ ਨਾਮ ਆਗਾ, ਉਹਨਾਂ ਨੂੰ ਉੱਥੋਂ ਕੰਮ ਤੋਂ ਮੋੜ ਦਿੱਤਾ ਜਾਂਦਾ ਵੀ ਤੁਹਾਨੂੰ ਕੰਮ ਤੇ ਲਾਉਣਾ ਨਹੀਂ ਮੈਂ, ਵੀ ਮੇਰੀ ਆਪਦੇ ਹਿਸਾਬ ਨਾਲ ਮੈਂ ਇਸ ਕੰਮ ਕਰਾਉਂਗਾ। ਵੀ ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਹਦੇ ਵਿੱਚ ਦੋਸ਼ੀ ਨੇ, ਕੋਈ ਵੀ ਬੰਦਾ ਗਾ, ਚਾਹੇ ਉਹ ਮਨਰੇਗਾ ਕਰਮਚਾਰੀ ਹੈ, ਚਾਹੇ ਉਹ ਵੀਡੀਪੀ ਹੈ, ਜਿਨ੍ਹਾਂ ਵੱਲੋਂ ਵੀ ਇਹ ਚੀਜ਼ ਕੀਤੀ ਜਾ ਰਹੀ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ।
ਮਾਲੇਰਕੋਟਲਾ ਦੇ ਪਿੰਡ ਮੋਹਰਾਣਾ ਦੀ ਸਰਪੰਚ ਦਾ ਪੰਚਾਇਤ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਰੱਜ ਕੇ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਸਰਪੰਚ ਦੀ ਸੱਸ ਮਨਰੇਗਾ 'ਚ ਲੱਗੀ ਹੋਈ ਹੈ ਤੇ ਦੂਜੇ ਪਾਸੇ ਉਹ ਪ੍ਰਾਈਵੇਟ ਤੌਰ ਤੇ ਕੰਮ ਕਿਧਰੇ ਹੋਰ ਕਰਕੇ ਇੱਕੋ ਸਮੇਂ ਦੋ ਥਾਵਾਂ ਤੋਂ ਪੈਸੇ ਲੈ ਰਹੀ ਹੈ। ਪੰਚਾਇਤ ਮੈਂਬਰਾਂ ਅਤੇ ਪਿੰਡ ਵਾਲਿਆਂ ਨੇ ਦੋਸ਼ ਲਾਇਆ ਕਿ ਸਰਪੰਚ ਅਜਿਹੇ ਕਾਰਨਾਮੇ ਮਹਿਕਮੇ ਦੇ ਅਧਿਕਾਰੀਆਂ ਨਾਲ ਮਿਲੀ ਭੁਗਤ ਕਰਕੇ ਲੰਮੇ ਸਮੇਂ ਤੋਂ ਕਰਦੀ ਆ ਰਹੀ ਹੈ। ਪਹਿਲਾਂ ਵੀ ਇਹ ਸਰਪੰਚ ਆਪਣੇ ਅਨੋਖੇ ਕਾਰਨਾਮਿਆਂ ਕਾਰਨ ਹਮੇਸ਼ਾ ਹੀ ਵਿਵਾਦਾਂ ਵਿੱਚ ਘਿਰੀ ਰਹੀ ਹੈ। ਇਸ ਦੇ ਚੱਲਦਿਆਂ ਕੁਝ ਮਹੀਨੇ ਸਸਪੈਂਡ ਵੀ ਰਹੀ ਅਤੇ ਸਿਆਸੀ ਪਹੁੰਚ ਅਤੇ ਮਹਿਕਮੇ ਨਾਲ ਮਿਲੀ ਭੁਗਤ ਕਰਕੇ ਦੁਬਾਰਾ ਬਹਾਲ ਹੋਈ ਹੈ। ਸਰਪੰਚ ਬਹਾਲ ਹੁੰਦਿਆਂ ਹੀ ਹੁਣ ਆਪਣੀ ਸੱਸ ਦੀਆਂ ਦਿਹਾੜੀਆਂ ਮਨਰੇਗਾ ਵਿੱਚ ਲਗਾ ਰਹੀ ਹੈ, ਜੋ ਕੰਮ ਤੇ ਨਹੀਂ ਜਾਂਦੀ, ਜਿਸ ਦਾ ਪੰਚਾਇਤ ਮੈਂਬਰਾਂ ਅਤੇ ਹੋਰ ਪਿੰਡ ਵਾਸੀਆਂ ਨੇ ਵਿਰੋਧ ਕੀਤਾ।
ਮੈਂ ਆਨਲਾਈਨ ਤੁਹਾਨੂੰ ਹਾਜ਼ਰੀਆਂ ਵੀ ਦਿਖਾ ਸਕਦਾਗਾ ਕਿ ਜੋ ਮੈਂ ਵਿਆਹ ਵਾਲੀ ਗੱਲ ਕੀਤੀ ਹੈਗੀ, 4, 5, 6 ਆਨਲਾਈਨ ਉਹਦੀ ਹਾਜ਼ਰੀ ਲੱਗੀ ਹੋਈ ਹੈਗੀ ਤੇ ਵਿਆਹ ਵਿੱਚ ਕੰਮ ਕੀਤਾ ਗਿਆ, ਮਨਰੇਗਾ ਵੱਲੋਂ ਦਿਹਾੜੀ ਪਾਈ ਗਈ ਹੈਗੀ। ਕੱਲੀ ਹਾਜ਼ਰੀ ਲਵਾ ਕੇ ਸਾਰੀ ਦਿਹਾੜੀ ਉੱਥੇ ਕੰਮ ਕੀਤਾ ਗਿਆ ਹੈਗਾ। ਤੇ ਦੂਸਰੀ ਗੱਲ ਇਹ ਹੈ ਸਰ, ਜੋ ਆਪਦੇ ਚਹੇਤਿਆਂ ਨੂੰ ਤਾਂ ਇਹ ਕੰਮ ਦੇਈ ਜਾ ਰਹੇ ਨੇਗੇ ਵੀ ਹਾਂ, ਉਹਨਾਂ ਲਈ ਤਾਂ ਮਾਸਟਰ ਨਿਕਲ ਰਹੇ ਨੇਗੇ। ਜਦੋਂ ਕੋਈ ਦੂਜਾ ਬੰਦਾ ਕੰਮ ਮੰਗਣੇ ਆਂਦਾ, ਉਦੋਂ ਕਹਿੰਦੇ ਨਹੀਂ, ਤੁਹਾਡਾ ਕਿਸੇ ਦਾ ਆਧਾਰ ਕਾਰਡ ਅਟੈਚ ਨਹੀਂ ਹੈਗਾ, ਤੁਹਾਡਾ ਕਿਸੇ ਦਾ ਕੋਈ ਆ ਨਹੀਂ ਹੈਗਾ ਕੋਈ ਪ੍ਰੂਫ, ਤੁਹਾਨੂੰ ਕੰਮ ਤੇ ਕੋਈ ਨਾਮ ਤੁਹਾਡਾ ਆਇਆ ਨਹੀਂ ਹੈਗਾ, ਸਿਸਟਮ ਚੱਕ ਨਹੀਂ ਰਿਹਾ, ਤੁਹਾਡੀ ਹਾਜ਼ਰੀ ਨਹੀਂ ਪੈਣੀਗੀ। ਅੱਧੇ ਬੰਦੇ ਜਿਨ੍ਹਾਂ ਦਾ ਨਿਕਲਿਆ ਹੈ ਮਾਸਟਰ ਦੇ ਵਿੱਚ ਨਾਮ ਆਗਾ, ਉਹਨਾਂ ਨੂੰ ਉੱਥੋਂ ਕੰਮ ਤੋਂ ਮੋੜ ਦਿੱਤਾ ਜਾਂਦਾ ਵੀ ਤੁਹਾਨੂੰ ਕੰਮ ਤੇ ਲਾਉਣਾ ਨਹੀਂ ਮੈਂ, ਵੀ ਮੇਰੀ ਆਪਦੇ ਹਿਸਾਬ ਨਾਲ ਮੈਂ ਇਸ ਕੰਮ ਕਰਾਉਂਗਾ।
ਇਹਦੇ ਪਿੱਛੇ ਕਾਰਨ ਕੀ ਹੈ?
ਕਾਰਨ ਦੇਖੋ, ਇਹਦੇ ਬਸ ਪਾਰਟੀਬਾਜ਼ੀ ਹੈ, ਕਿਉਂਕਿ ਜਿਹੜੇ ਸਾਡੇ ਬੰਦੇ ਨੇ ਉਹਨਾਂ ਨੂੰ ਕਿਸੇ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਜਿਹੜੇ ਉਹਦੇ ਆਪਦੇ ਬੰਦੇ ਨੇ ਉਹ ਹਰ ਇੱਕ ਵਾਰੀ ਮਾਸਟਰ 'ਚ ਨਾਮ ਪੈ ਰਿਹਾ ਉਹਨਾਂ ਦਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਸਰ ਰਵਿੰਦਰ ਸਿੰਘ, ਮੈਂ ਪੰਚਾਇਤ ਦਾ ਮੈਂਬਰ ਹਾਂ ਮੌਜੂਦਾ।
ਇਹ ਕੀ ਮਸਲਾ ਹੈ ਜੀ ਪੂਰਾ ਜਿਹੜਾ ਮਤਲਬ ਮੋਹਰਾਣੇ ਹੋਇਆ ਹੈ? ਸਰਪੰਚ ਦੀ ਜਿਹੜੀ ਮਾਤਾ ਜਸਪਾਲ ਕੌਰ, ਉਹਦੇ ਵੱਲੋਂ ਨਰੇਗਾ 'ਚ ਦਿਹਾੜੀਆਂ ਲਾਉਣ ਨੂੰ ਲੈ ਕੇ ਕੀ ਮਸਲਾ ਹੈ ਉਹ ਸਾਰਾ?
ਮਸਲਾ ਸਰ ਇਹ ਹੈਗਾ ਵੀ ਜੇ 4, 5, 6 ਜਨਵਰੀ ਦਾ ਇੱਥੇ ਸਕੂਲ ਦੇ ਲਾਗੇ ਹੀ ਘਰ ਆ, ਉਹਨਾਂ ਦੇ ਵਿਆਹ ਸੀਗਾ ਤੇ ਉੱਥੇ ਇਹਨਾਂ ਵੱਲੋਂ ਹਾਜ਼ਰੀ ਲਵਾ ਕੇ ਸਵੇਰੇ ਸਾਰੀ ਦਿਹਾੜੀ ਉਹਨਾਂ ਦੇ ਕੰਮ ਕੀਤਾ ਜਾਂਦਾ ਸੀਗਾ। ਤੇ ਜਦੋਂ ਇਹ ਮਸਲਾ ਸਾਡੇ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਨੇ ਇਗਨੋਰ ਕਰਤਾ, ਕੋਈ ਸਾਡੇ ਧਿਆਨ ਨਹੀਂ ਦਿੱਤਾ ਹੈਗਾ। ਤੇ ਅੱਜ ਜਦੋਂ ਪੱਤਰਕਾਰਾਂ ਦੀ ਟੀਮ ਨੇ ਜਾ ਕੇ ਟੋਭੇ ਤੇ ਛਾਪਾ ਮਾਰਿਆ ਤਾਂ ਉੱਥੇ ਪਾਇਆ ਗਿਆ ਕਿ ਅੱਜ ਵੀ ਉਹ ਗੈਰ ਹਾਜ਼ਰ ਸੀ। ਅੱਜ ਕਿਸੇ ਦੇ ਘਰੇ ਮਰਗ ਹੋਈ ਸੀ ਪਿੰਡ ਦੇ ਵਿੱਚ, ਉਧਰੋਂ ਕੰਮ ਕਰ ਰਹੀ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਮਸਲੇ ਨੂੰ ਲੈ ਕੇ? ਕਿਉਂਕਿ ਜਿਹੜੇ ਉੱਥੇ ਰੈਗੂਲਰ ਕੰਮ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਸ਼ਾਖ ਨੂੰ ਵੀ ਵੱਟਾ ਲੱਗਦਾ ਹੈ ਵੀ ਜਿਹੜੇ ਸਹੀ ਕੰਮ ਕਰਦੇ ਨੇ, ਵੀ ਜਿਹੜਾ ਇਸ ਤਰ੍ਹਾਂ ਮੋਹਤਬਰ ਸੱਜਣ ਹੈ ਜਿਹੜਾ ਜਿਹਦੇ ਹੱਥ ਕਮਾਂਡ ਹੁੰਦੀ ਹੈ ਸਾਰਾ ਪਿੰਡ ਦਾ ਕੰਮਕਾਜ ਚਲਾਉਣ ਦੀ, ਜਦੋਂ ਉਹੀ ਇਹੋ ਜਿਹੀਆਂ ਬੇਨਿਯਮੀਆਂ ਕਰਦੇ ਨੇ ਤਾਂ ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਦੇਖੋ ਸਰ, ਪਹਿਲੀ ਬੇਨਤੀ ਸਾਡੀ ਸਰਕਾਰ ਨੂੰ ਇਹੀ ਹੈ ਵੀ ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਹਦੇ ਵਿੱਚ ਦੋਸ਼ੀ ਨੇ, ਕੋਈ ਵੀ ਬੰਦਾ ਗਾ, ਚਾਹੇ ਉਹ ਮਨਰੇਗਾ ਕਰਮਚਾਰੀ ਹੈ, ਚਾਹੇ ਉਹ ਵੀਡੀਪੀ ਹੈ, ਜਿਨ੍ਹਾਂ ਵੱਲੋਂ ਵੀ ਇਹ ਚੀਜ਼ ਕੀਤੀ ਜਾ ਰਹੀ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ। ਤੇ ਮੈਂ ਚਾਹੁੰਦਾ ਜਿਹੜਾ ਹੁਣ ਤੱਕ ਕੰਮ ਹੋਇਆ, ਜਿੰਨਾ ਵੀ ਮਨਰੇਗਾ ਦਾ ਕੰਮ ਹੋਇਆ, ਉਹਦੀ ਜਾਂਚ ਹੋਵੇ, ਕਿਉਂਕਿ ਜੋ ਕੰਮ ਹੋਇਆ ਪਹਿਲਾਂ ਅੱਧੇ ਬੰਦਿਆਂ ਦੇ ਉਹਦੇ ਵਿੱਚੋਂ ਉਹਨਾਂ ਦੇ ਮਾਸਟਰਾਂ ਦੇ ਪੈਸੇ ਵੀ ਨਹੀਂ ਮਿਲੇ ਹੈਗੇ। ਉਹਨਾਂ ਬੰਦਿਆਂ ਨੂੰ, ਹੋਰ ਬੰਦਿਆਂ ਨੂੰ ਕਿਸੇ ਨੂੰ ਕੰਮ ਨਹੀਂ ਮਿਲ ਰਿਹਾ। ਜਿਹੜੇ ਬੰਦੇ ਘਰੋਂ ਕੰਮ ਦੇ ਲੋੜਵੰਦ ਨੇ, ਉਹਨਾਂ ਨੂੰ ਕਿਸੇ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਇਹ ਦੋ ਦੋ ਪਾਸੇ, ਇਸ ਦੀ ਮਾਤਾ ਗਈ ਜੋ ਸਰਪੰਚ ਸਿਖਾ ਦੀ, ਉਹਨਾਂ ਦੀ ਸੱਸ ਆ ਗਈ, ਇਹ ਦੋ ਦੋ ਪਾਸੇ ਦਿਹਾੜੀਆਂ ਲੈ ਰਹੀ ਹੈ। ਇੱਕ ਪਾਸੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਦੂਸਰੇ ਪਾਸੇ ਇਹ ਸਰਕਾਰੀ ਕੰਮ ਦੇ ਵਿੱਚ ਮਨਰੇਗਾ ਦੇ ਵੱਲੋਂ ਪੈਸੇ ਆਪਦੀ ਦਿਹਾੜੀ ਪਾ ਰਹੀ ਹੈ।
ਇੱਕ ਹੋਰ ਵੀ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਵੀ ਨਾਲੇ ਸਰਪੰਚ ਕੋਲ ਕੋਰਮ ਪੂਰਾ ਨਹੀਂ ਹੈਗਾ, ਤੇ ਕੋਰਮ ਪੂਰਾ ਨਾ ਹੋਣ ਦੇ ਬਾਵਜੂਦ ਇਹ ਮਸਟਰੋਲ ਫਿਰ ਕਿਸ ਤਰ੍ਹਾਂ ਨਿਕਲ ਰਿਹਾ ਹੈ?
ਸਰ, ਅਸੀਂ ਬੀਡੀਪੀਓ ਸਾਹਿਬ ਕੋਲੇ ਬੇਨਤੀ ਕੀਤੀ ਸੀ ਵੀ ਅਸੀਂ ਪੰਜ ਪੰਚ ਇਕੱਠੇ ਆਂਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਸਾਡੇ ਪੰਜ ਪੰਚ ਤੁਸੀਂ ਦੇਖ ਵੀ ਸਕਦੇ ਹੋਗੇ, ਤੇ ਉਹ ਪੰਜ ਪੰਚ ਸਾਡੇ ਨਾਲ ਨੇਗੇ। ਅਸੀਂ ਜਦੋਂ ਬੇਨਤੀ ਕੀਤੀ ਉਹਨਾਂ ਨੂੰ ਜਾ ਕੇ, ਤਾਂ ਉਹਨਾਂ ਦਾ ਇਹ ਕਹਿਣਾ ਸੀ ਏਪੀਓ ਸਾਹਿਬ ਦਾ ਕਿ ਉਹ ਸਰਪੰਚ ਹੈ, ਉਹ ਕੰਮ ਕਢਵਾ ਸਕਦਾ ਹੈ, ਮਾਸਟਰ ਕਢਵਾ ਸਕਦਾ, ਕੰਮ ਕਰਵਾ ਸਕਦਾ। ਪਰ ਸਾਨੂੰ ਕੋਈ ਅੱਜ ਤੱਕ ਜਦੋਂ ਵੀ ਅਸੀਂ ਬੀਡੀਪੀਓ ਜਾ ਕੇ ਕੋਈ ਦਰਖਾਸਤ ਦਿੱਤੀ ਹੈਗੀ, ਸਾਡੀ ਕੋਈ ਅਪੀਲ ਦਲੀਲ ਅੱਜ ਤੱਕ ਸੁਣੀ ਨਹੀਂ ਗਈ।
ਗਲਿਓ ਮੈਂ ਸੁਨੇਹਾ ਭੇਜਿਆ ਸੀਗਾ ਵੀ ਭਾਈ ਇੱਥੇ ਮਾਤਾ ਕੰਮ ਕਰਦੇ, ਉਹਨਾਂ ਨੇ ਕਿਹਾ ਵੀ ਕੰਮ ਕਰਦੇ ਨੇ ਉੱਪਰ।
ਮੈਨੂੰ ਪਤਾ ਨਹੀਂ ਤਾਂ ਵੀ ਤੁਸੀਂ ਮੈਨੂੰ ਬੁਲਾ। ਨਹੀਂ ਨਹੀਂ, ਮੈਂ ਤਾਂ ਚਾਹ ਪੀ ਕੇ ਮੁੜ ਆਈ ਬਸ, ਮਾੜੀ ਜੀ ਦਿਹਾੜੀ ਦੇ ਕੇ।
ਨਹੀਂ, ਉਹਨਾਂ ਨੇ ਮੈਨੂੰ ਆਪ ਕਿਹਾ ਵੀ ਉੱਪਰ ਕੰਮ ਕਰਦੇ ਨੇ, ਤੁਸੀਂ ਮੇਰੇ ਕੋਲ ਦੀ ਲਿਖੇ ਹੋ।
ਨਹੀਂ।
ਤੁਸੀਂ ਐਵੇਂ ਨਹੀਂ, ਜਦੋਂ ਉਹਨਾਂ ਨੇ ਕਿਹਾ ਵੀ ਬਾਹਰ ਭਾਈ ਕੋਈ ਉਡੀਕਦਾ ਹੈ, ਤੁਸੀਂ ਮੇਰੇ ਕੋਲ ਦੀ ਲਿਖ ਕੇ ਉਰੇ ਆ ਗਏ।
ਫਿਰ ਵੀਰ ਜੀ ਮੈਨੂੰ ਪਤਾ ਨਹੀਂ ਸੀ ਨਾ ਵੀ ਤੁਸੀਂ ਬੁਲਾਉਂਦੇ ਹੋ।
ਨਹੀਂ ਭਾਈ, ਇਹ ਅਲਾਊਡ ਹੈ ਵੀ ਤੁਸੀਂ ਉਹ ਮਤਲਬ ਇੱਥੋਂ ਕਿਸੇ ਦੇ ਘਰੇ ਚਲੇ ਜਾਓ? ਇਹ ਦੱਸੋ ਭਾਈ।
ਨਹੀਂ ਜੀ, ਮਾੜੀ ਜਿਹੀ ਛੁੱਟੀ
ਮੇਟਰ ਭਾਈ ਤੂੰ ਦੱਸ।
ਨਹੀਂ, ਅਲਾਊਡ ਨਹੀਂ।
ਛੁੱਟੀ ਉਹ ਲੈ ਕੇ ਗਈ ਸੀ ਜੀ ਮਾੜੀ ਜੀ ਬਸ।
ਨਹੀਂ ਕਦੇ ਐ ਛੁੱਟੀ ਦਿੱਤੀ ਜਾ ਸਕਦੀ ਹੈ?
ਕੋਈ ਨਾ ਜੀ, ਅੱਗੇ ਤੋਂ
ਤੁਸੀਂ ਤਾਂ ਪਹਿਲਾਂ ਵੀ ਇੱਕ ਵਿਆਹ ਭੁਗਤਾ ਲਿਆ।
ਨਹੀਂ।
ਵਿਆਹ ਗਏ ਹੋ ਜੀ, ਵਿਆਹ ਤੇ ਸਬੂਤ ਨੇ ਸਾਡੇ ਕੋਲੇ। ਇੱਕ ਵਿਆਹ ਭੁਗਤਾਇਆ, ਅੱਜ ਫੁੱਲਾਂ ਦਾ ਭੁਗਤਾਉਣ ਚਲੇ ਗਏ ਤੁਸੀਂ।
ਫੁੱਲਾਂ ਤੇ ਜੀ ਮੈਂ ਉੱਥੇ ਸਾਰੀ ਦਿਹਾੜੀ ਨਹੀਂ ਸੀ ਰਹਿਣਾ, ਮੈਂ ਤਾਂ ਮਾੜਾ ਜਿਹਾ ਬਸ ਗੇੜਾ ਹੀ ਦੇਣ ਗਈ ਸੀ।
ਨਹੀਂ, ਐ ਤਾਂ ਚਲੋ ਕੋਈ ਵੀ ਕਹੂਗਾ ਜੀ ਭਾਈ ਕੱਲ ਨੂੰ ਗੇੜਾ ਦੇਣਾ। ਚਲੋ ਧੰਨਵਾਦ ਕਰਿਓ ਭਾਈ ਕਿਸੇ ਨੂੰ।
ਨਹੀਂ ਨਹੀਂ।
ਆਹ ਜਸਪਾਲ ਕੌਰ 7 ਨੰਬਰ ਹੈ ਨਾ ਤੀਜੇ ਪੇਜ ਤੇ?
27 ਨੰਬਰ ਹੈ।
ਆਹ 27 27 ਆ, 7 ਆ ਇੱਧਰ, 7 ਆ। ਇਸ ਟਾਈਮ ਕਿੱਥੇ ਦੱਸ ਰਹੇ ਹੋ ਤੁਸੀਂ ਗਏ ਹੋਏ ਨੇ?
ਵਾਸ਼ਰੂਮ ਗਏ ਸੀ ਅੰਕਲ ਜੀ, ਉੱਦਾਂ ਕੰਮ ਗਏ ਨੇ। ਬਾਅਦ ਚ ਕਹਿੰਦੇ ਮੈਂ ਇੱਧਰ ਦੀ ਲੰਘਣਾ, ਮੈਂ ਕਿਹਾ ਚੱਲ ਦੇਖ ਲਈ।
ਕੰਮ ਗਏ ਨੇ ਜਾਂ ਵਾਸ਼ਰੂਮ ਗਏ ਨੇ?
ਬਾਥਰੂਮ ਜਾ ਕੇ ਕਹਿੰਦੇ ਸੀ ਮੈਂ ਇੱਧਰ ਦੀ ਲੰਘ ਜਾਂਦੀ ਹਾਂ ਜੀ। ਘਰ ਗਏ ਨੇ।
ਨਹੀਂ, ਘਰੇ ਜਾਣਾ ਅਲਾਊਡ ਹੈ?
ਅਲਾਊਡ ਤਾਂ ਹੈ ਨਹੀਂ ਜੀ ਉਹਨਾਂ ਨੂੰ ਕੰਮ ਸੀ।
ਨਹੀਂ, ਫਿਰ ਹਾਜ਼ਰੀ ਲਵਾ ਕੇ ਕੰਮ ਤੇ ਜਾ ਸਕਦਾ ਕੋਈ?
ਨਹੀਂ ਨਹੀਂ ਜੀ, ਇਹ ਤਾਂ ਨਹੀਂ ਜਾ ਨਹੀਂ ਸਕਦੇ ਜੀ।
ਹੈ? ਫਿਰ ਉਹ ਕਿਵੇਂ ਗਏ ਹੋਏ ਆ?
ਪੁੱਛ ਕੇ ਗਏ ਸੀ ਜੀ, ਉਹਨਾਂ ਨੂੰ ਕੰਮ ਸੀ ਜੀ।
ਮੈਨੂੰ ਤਾਂ ਐਂ ਪਤਾ ਲੱਗਿਆ ਵੀ ਉਹ ਕਿਸੇ ਦੇ ਕੰਮ ਕਰਨ ਜਾਂਦੇ ਆ। ਪਹਿਲਾਂ ਵਿਆਹ ਸੀਗਾ ਵੀ ਉਧਰ ਹਾਜ਼ਰੀ।
ਕਹਿ ਕੇ ਗਏ ਸੀ ਸਰ, ਮੈਨੂੰ ਤਾਂ।
ਕੀ ਨਾਮ ਹੈ ਭਾਈ ਤੁਹਾਡਾ?
ਜਸਪ੍ਰੀਤ ਕੌਰ ਹੈ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮੇਟ ਆ ਜੀ, ਹਾਜ਼ਰੀ ਲਾਉਂਦੀ ਹਾਂ ਜੀ ਮਨਰੇਗਾ ਦੀ।
ਇੱਕ ਨਾ ਭਾਈ ਜਸਪਾਲ ਕੌਰ ਦਾ ਮਸਲਾ ਆਇਆ, ਜਿਹੜੇ ਸਰਪੰਚ ਸ਼ਿਖਾ ਹੈ ਉਹਨਾਂ ਦੀ ਸੱਸ ਹੈ।
ਹਾਂਜੀ।
ਤੇ ਜਗਜੀਵਨ ਸਿੰਘ ਨੇ ਜਿਹੜੇ ਸਰਪੰਚ ਉਹਨਾਂ ਦੀ ਮਾਤਾ ਹੈ, ਉਹਦੇ ਵੱਲੋਂ ਮਤਲਬ ਹਾਜ਼ਰੀ ਤੁਹਾਡੇ ਕੋਲ ਲਗਾ ਕੇ ਤੇ ਕੰਮ ਕਿਤੇ ਹੋਰ ਕਰਨ ਦਾ ਮਸਲਾ ਆਇਆ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਥੋਂ ਤਾਂ 8 ਵਜੇ ਹਾਜ਼ਰੀ ਮੈਂ ਲਾਉਂਦੀ ਹਾਂ, ਇੱਥੋਂ ਲਗਾ ਕੇ ਚੱਲ ਜਾਂਦੇ, ਬਾਅਦ ਚੋਂ ਮੈਂ ਘਰ ਆ ਜਾਂਦੀ ਹਾਂ ਹਾਜ਼ਰੀ ਲਗਾ ਕੇ। ਉਦੋਂ ਬਾਅਦ ਚੋਂ ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਜਾਂਦੇ ਨੇ ਕਿੱਥੇ ਨਹੀਂ, ਦੱਸ ਕੇ ਨਹੀਂ ਜਾਂਦੇ ਮੈਨੂੰ। ਕੱਲ ਮੈਂ ਮਨਾ ਕੀਤਾ, ਪਰਸੋਂ ਵੀ ਕੀਤਾ, ਮਤਲਬ ਉਹਨਾਂ ਨੇ ਮੇਰੇ ਕਹਿਣੇ ਤੇ ਨਹੀਂ ਚੱਲੇ ਹੈਗੇ, ਉਹ ਬਾਅਦ ਚੋਂ ਚੱਲ ਗਏ।
ਇੱਕ ਤਾਂ ਚਲੋ ਇੱਕ ਮਸਲਾ, ਇਹਦੇ ਨਾਲ ਇੱਕ ਮਸਲਾ ਹੋਰ ਵੀ ਹੈ ਵੀ ਕਈ ਕੁਝ ਐਸੇ ਪਰਸਨ ਨੇ ਜਿਹੜੇ ਕਹਿੰਦੇ ਵੀ ਸਾਡਾ ਨਾਮ ਮਾਸਟਰੋਲ 'ਚ ਨਹੀਂ ਪਾਇਆ ਜਾਂਦਾ, ਵੀ ਉਹ ਕਿਉਂ ਨਹੀਂ ਸੀ ਪਾਇਆ ਜਾਂਦਾ ਉਹਨਾਂ ਦਾ, ਉਹ ਕਿਉਂ?
ਸਰ, ਸਰਪੰਚ ਸਾਹਿਬ ਨੇ ਮੈਨੂੰ ਕਿਹਾ ਸੀਗਾ, ਦੀਦੀ ਨੇ ਵੀ ਕਿਹਾ ਵਾ ਇਹੀ ਗੱਲ ਵੀ ਮਤਲਬ ਜਿਹੜੇ ਉਹ ਨਾਂ ਨੇ ਉਹ ਆਉਣ ਨਹੀਂ ਦੇਣੇ ਹੈਗੇ, ਮੈਂ ਵੀ ਮਤਲਬ ਮੋਹਰ ਨਹੀਂ ਲਾਣੀ ਹੈਗੀ।
ਵੀ ਜਿਹੜੇ ਕੁਝ ਨਾਮ ਨੇ ਉਹ ਕਹਿੰਦੇ ਵੀ ਸਾਡੀ ਸਹਿਮਤੀ ਤੋਂ ਬਿਨਾਂ ਨਹੀਂ ਤੁਸੀਂ ਪਾਉਣੇ ਹੈਗੇ।
ਹਾਂਜੀ, ਵੀ ਮਤਲਬ ਉਹ ਨਾ ਆਉਣਗੇ ਤਾਂ ਅਸੀਂ ਮੋਹਰ ਨਹੀਂ ਲਾਣੀ ਹੈਗੀ।
ਇੱਕ ਜਸਮੇਲ ਸਿੰਘ ਜੀ, ਆਪਣੇ ਸਰਪੰਚ ਨੇ ਇੱਥੋਂ ਸ਼ਿਖਾ ਹੈ ਤੇ ਉਹਨਾਂ ਦਾ ਪਤੀ ਦਾ ਨਾਮ ਜਗਜੀਵਨ ਸਿੰਘ ਹੈ ਤੇ ਉਹਨਾਂ ਦੀ ਮਾਤਾ ਜਸਪਾਲ ਕੌਰ ਦੇ ਬਾਰੇ ਪਤਾ ਲੱਗਿਆ ਸੀਗਾ ਵੀ ਉਹ ਦਿਹਾੜੀ ਤਾਂ ਜਿਹੜੀ ਹੈਗੀ ਆ ਨਰੇਗਾ 'ਚ ਪਾਉਂਦੇ ਨੇ ਤੇ ਕੰਮ ਜ਼ਿਆਦਾਤਰ ਜਾ ਕੇ ਪਿੰਡ 'ਚ, ਜਿਵੇਂ ਤੁਹਾਡੇ ਇੱਕ ਵਿਆਹ ਸੀਗਾ।
ਹਾਂ, ਵਿਆਹ ਸੀ ਭਤੀਜੇ ਦਾ ਜੀ।
ਕਿਹੜੀ ਕਿਹੜੀ ਤਰੀਕ ਦਾ ਵਿਆਹ ਸੀ?
ਉਹ 4, 5, 6 ਦਾ ਜੀ।
ਉਹ 4, 5, 6 ਤਰੀਕ ਦੇ ਵਿਆਹ ਦੌਰਾਨ ਉਹਨੇ ਤੁਹਾਡੇ ਕੰਮ ਕਰਿਆ?
ਉੱਥੇ ਕੀਤਾ ਜੀ।
ਠੀਕ ਹੈ, ਉਹ ਮਤਲਬ ਕਿੰਨਾ ਕੁ ਚਿਰ ਕੰਮ ਕਰਿਆ ਜਾਣੀ ਵੀ?
ਸਾਰਾ ਦਿਨ ਕੀਤਾ ਜੀ।
ਠੀਕ ਹੈ ਜੀ। ਉਹ ਹੋਰ ਵੀ ਸੀ ਉਹਦੇ ਨਾਲ ਕੋਈ ਕੰਮ ਕਰਨ ਵਾਲੀ ਜਾਂ ਇਕੱਲੀ ਲੇਡੀਜ਼?
ਤਿੰਨ ਜਣੀਆਂ ਸੀ ਜੀ।
ਠੀਕ ਹੈ ਜੀ।
ਇੱਕ ਗਵਾਰੇ ਤੋਂ ਸੀ ਜੀ, ਦੋ ਸਾਡੇ ਪਿੰਡੋਂ ਸੀ ਜੀ।
ਠੀਕ ਹੈ, ਇਹ ਤਿੰਨੋਂ ਦਿਨ ਉੱਥੇ ਜਾਣੀ ਵਿਆਹ 'ਚ ਹਾਜ਼ਰ ਰਹਿ ਕੇ ਕੰਮ ਕਰਦੀ ਰਹੀ ਹੈ?
ਹਾਂਜੀ ਹਾਂਜੀ।